ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, landmark immigration ਲਿਮਟਿਡ ਦੇ ਚੇਅਰਮੈਨ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਕੈਨੇਡਾ ਦੇ ਵਿੱਚ ਨਵੇਂ immigration ਬਣ ਕੇ ਆਏ ਨੇ ਰੇਚਲ ਬੈਂਡਾਇਨ। ਸੋ ਇਹਨਾਂ ਦੀ ਆਪਣੀ ਬੈਕਗ੍ਰਾਉਂਡ ਵੀ, ਜਿਵੇਂ ਤੁਸੀਂ ਦੱਸਿਆ ਕਿ ਇਹ ਖੁਦ ਇਮੀਗ੍ਰੈਂਟ ਨੇ, ਪਰ ਸਾਡੇ ਇੰਡੀਅਨ ਸਟੂਡੈਂਟਸ ਦਾ ਜਾਂ ਓਵਰਆਲ ਇੰਟਰਨੈਸ਼ਨਲ ਸਟੂਡੈਂਟਸ ਦਾ ਕੀ ਬੈਨੀਫਿਟ ਹੋ ਸਕਦਾ ਹੈ ਮਾਰਕ ਮਿਲਰ ਦੇ ਬਦਲਣ ਤੋਂ ਬਾਅਦ? ਕਿਉਂਕਿ ਮਾਰਕ ਮਿਲਰ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਉਹਨਾਂ ਨੇ ਬਹੁਤ ਜ਼ਿਆਦਾ ਸਖਤ ਰੂਲ ਬਣਾਏ। ਕੀ ਨਵੇਂ immigration ਮਿਨਿਸਟਰ ਨੇ, ਕਿਉਂਕਿ ਇਹ ਖੁਦ ਇਮੀਗ੍ਰੈਂਟ ਨੇ, ਇਹ ਵਿਦਿਆਰਥੀਆਂ ਪ੍ਰਤੀ ਸੌਫਟ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ?
ਸੀ ਦੇਖੋ, ਜਿਹੜੇ ਰੇਚਲ ਬੈਂਡਾਇਨ ਹੈਗੇ ਆ, she is herself a Moroccan Jewish family ਤੋਂ ਬਿਲੋਂਗ ਕਰਦੇ ਨੇ। So he herself is a immigrant, ਇੱਥੋਂ ਕਲੀਅਰ ਹੁੰਦਾ ਹੈ। ਬੋਰਨ ਰੇਜ਼ਡ ਇਨ ਕੀ ਕਹਿੰਦੇ ਆ, ਕਿਊਬੈਕ ਚ ਰੇਜ਼ ਹੋਏ ਆ, because ਦੇਖੋ, ਮੋਰੋਕੋ ਚ ਫ੍ਰੈਂਚ ਬੋਲੀ ਜਾਂਦੀ ਹੈ ਔਰ ਕਿਊਬੈਕ ਚ ਵੀ ਤੁਹਾਨੂੰ ਪਤਾ ਹੈ ਕਿ ਫ੍ਰੈਂਚ ਸਟੇਟ ਹੈ। So all the Moroccans are known to speak minimum 7 to 8 languages. So Moroccan speak 7 to 8 languages. So ਤਾਂ ਕਰਕੇ ਉਹ ਕਿਊਬੈਕ ਚ ਕੀ ਕਹਿੰਦੇ ਆ, ਉਹਨਾਂ ਦੀ ਜਿਹੜੀ ਰੇਜ਼ ਹੋਈ ਆ, ਉਹ ਮੈਕਗਿਲ ਯੂਨੀਵਰਸਿਟੀ ਤੋਂ ਉਹਨਾਂ ਨੇ ਪੜ੍ਹਾਈ ਕੀਤੀ ਹੈ, Bachelor of Arts in International Development Studies and joint Bachelor of Civil Law, ਤੇ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ ਮੈਕਗਿਲ ਯੂਨੀਵਰਸਿਟੀ ਤੋਂ, ਜਿਹੜੀ ਮੈਕਗਿਲ ਯੂਨੀਵਰਸਿਟੀ ਯਾਨੀ one of the top university ਹੈ। ਪਹਿਲਾਂ ਉਹ Parliament Secretary to Deputy Prime Minister ਰਹਿ ਚੁੱਕੇ ਨੇ, ਮਿਨਿਸਟਰੀ ਆਫ ਫਾਈਨੈਂਸ 'ਚ ਰਹਿ ਚੁੱਕੇ ਨੇ, Minister of Tourism, Associate Minister of Finance, Minister of Tourism, Associate Minister of Finance and Minister of Small Business, Export Promotion and International Trade. So ਤੁਸੀਂ ਦੇਖ ਸਕਦੇ ਹੋ ਕਿੰਨੀਆਂ ਮਿਨਿਸਟਰੀ 'ਚ ਰੇਚਲ ਬੈਂਡਾਇਨ ਨੇ ਕੰਮ ਕੀਤਾ ਔਰ ਜੋ ਡਾਇਰੈਕਟ ਰਿਲੇਸ਼ਨ ਜਾ ਰਿਹਾ ਫਾਈਨੈਂਸ ਦੇ ਨਾਲ ਜਾ ਰਿਹਾ ਹੈ ਔਰ ਫਾਈਨੈਂਸ 'ਚ, ਬਿਜ਼ਨਸ 'ਚ, ਇੰਟਰਨੈਸ਼ਨਲ ਟ੍ਰੇਡ 'ਚ ਇਹਨਾਂ ਦਾ ਕੰਮ ਕੀਤਾ। ਸੋ ਜਿਹੜੇ ਮਾਰਕ ਕਾਰਨੀ, ਜਿਹੜੇ ਨਵੇਂ ਪ੍ਰਾਈਮ ਮਿਨਿਸਟਰ ਬਣੇ ਕੈਨੇਡਾ ਦੇ, ਉਹਨਾਂ ਨੇ ਪਹਿਲਾ ਇਹ ਕੀ ਕਹਿੰਦੇ ਰਿਸਪੌਂਸ ਸੀ ਉਹਨਾਂ ਦਾ ਪ੍ਰਾਈਮ ਮਿਨਿਸਟਰ ਬਣਨ ਤੇ ਕਿ ਮੈਂ ਇੰਡੀਆ ਦੇ ਨਾਲ ਜਿਹੜੇ ਰਿਲੇਸ਼ਨ ਹੈ ਜਾਂ ਸਾਊਥ ਏਸ਼ੀਆ ਦੇ ਨਾਲ ਜਿਹੜੇ ਰਿਲੇਸ਼ਨ ਹੈ, ਉਹ ਸੁਧਾਰਨੇ ਆ। ਸੀ ਦੇਖੋ, ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਮਾਰਕ ਕਾਰਨੀ ਹੈਗੇ ਆ, ਉਹ ਜਿਵੇਂ ਆਪਣੇ ਮਨਮੋਹਨ ਸਿੰਘ ਸੀ ਫਾਈਨੈਂਸ ਦੇ ਬੰਦੇ ਸੀ, ਉਦਾਂ ਹੀ ਮਾਰਕ ਕਾਰਨੀ ਟੋਟਲੀ ਫਾਈਨੈਂਸ ਦੇ ਬੰਦੇ ਆ। ਬੈਂਕ ਆਫ ਇੰਗਲੈਂਡ ਦੇ ਹੈੱਡ ਰਹਿ ਚੁੱਕੇ ਆ, ਬੈਂਕ ਆਫ ਕੈਨੇਡਾ ਦੇ ਹੈੱਡ ਰਹਿ ਚੁੱਕੇ ਆ, ਹਾਰਵਰਡ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੈ। ਸੋ ਬਿਜ਼ਨਸ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਆ। ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਬੜਾ ਮੇਜਰ ਸਟੈਪ ਹੈ ਔਰ ਜਿਹੜਾ ਇਹ ਸਟੈਪ ਲਿਆ ਗਿਆ, ਹੁਣ ਹਾਈ ਸਕੂਲ ਐਗਜ਼ਾਮਸ ਖਤਮ ਹੋ ਰਹੇ ਨੇ, ਸੋ ਇੱਕ ਪੋਜ਼ਿਟਿਵ ਵੱਲ ਜਾਣ ਦੀ ਕੋਸ਼ਿਸ਼ ਹੈਗੀ ਹੈ। ਕੈਨੇਡਾ ਦੁਬਾਰਾ ਇੰਟਰਨੈਸ਼ਨਲ ਐਜੂਕੇਸ਼ਨ ਨੂੰ ਮੈਨੂੰ ਲੱਗਦਾ ਹੈ ਸਪੋਰਟ ਕਰੇਗਾ। ਦੇਖੋ, ਪਹਿਲਾਂ ਵੀ ਕਰ ਰਿਹਾ ਸੀ, ਉਹ ਆਪਣੇ ਬੱਚੇ ਹੀ ਥੋੜੇ ਜਿਹੇ ਨੈਗੇਟਿਵ ਹੋ ਗਏ ਸੀ, ਬਟ ਪਹਿਲਾਂ ਵੀ ਕੈਨੇਡਾ ਇੰਟਰਨੈਸ਼ਨਲ ਐਜੂਕੇਸ਼ਨ ਨੂੰ ਸਪੋਰਟ ਕਰ ਰਿਹਾ ਸੀ ਔਰ ਮੈਨੂੰ ਲੱਗਦਾ ਫਿਊਚਰ ਵਿੱਚ ਵੀ ਸਪੋਰਟ ਕਰੇਗਾ। ਔਰ ਜਿਹੜੇ ਨਵੇਂ immigration ਮਿਨਿਸਟਰ ਹੈਗੇ ਆ, ਉਹ ਵੀ ਮੈਨੂੰ ਲੱਗਦੇ ਆ ਕਿ ਬਹੁਤ ਜ਼ਿਆਦਾ ਬਿਜ਼ਨਸ ਦੇ ਪ੍ਰਤੀ ਉਹਨਾਂ ਦਾ ਜਿਹੜਾ ਰੁਝਾਨ ਹੈਗਾ। ਸੋ ਜਿੰਨੀਆਂ ਕੁ ਮਿਨਿਸਟਰੀਆਂ ਉਹਨਾਂ ਨੇ ਪਹਿਲਾਂ ਸੰਭਾਲੀਆਂ ਹੋਈਆਂ, ਉਹਨਾਂ ਦਾ ਵੀ ਬਹੁਤ ਜ਼ਿਆਦਾ ਰੁਝਾਨ ਜਿਹੜਾ ਹੈਗਾ ਉਹ ਇਹਦੇ ਵਿੱਚ ਕੀ ਕਹਿੰਦੇ ਕਾਫੀ ਜ਼ਿਆਦਾ ਰਹੇਗਾ ਬਿਜ਼ਨਸ ਨੂੰ ਸਪੋਰਟ ਕਰਨ 'ਚ। ਸੋ ਜਿਵੇਂ ਤੁਹਾਨੂੰ ਪਤਾ ਹੀ ਹੋਏਗਾ, ਉੱਥੋਂ ਨਿਊਜ਼ ਆ ਰਹੀ ਹੈ, ਦੇਖੋ ਸਾਰੇ ਕਾਲਜਸ ਜਿਵੇਂ ਨੰਬਰ ਘੱਟ ਗਏ ਆ। ਇਸ ਸਾਲ ਕੈਨੇਡਾ ਕਹਿੰਦਾ ਕਿ ਮੈਂ 4.5 ਲੱਖ ਬੱਚਿਆਂ ਨੂੰ ਵੀਜ਼ਾ ਦੇਣਾ। ਸੋ ਕਿੱਥੇ 4.5 ਲੱਖ ਸੀ ਤੇ ਕਿੱਥੇ 7-8 ਲੱਖ ਬੱਚਿਆਂ ਨੂੰ ਵੀਜ਼ਾ ਦਿੱਤਾ ਜਾਂਦਾ ਸੀ। ਡੈਫੀਨੇਟਲੀ ਉਹ ਨੰਬਰਸ ਬਹੁਤ ਘੱਟ ਗਏ ਆ। ਸੋ ਉਹ ਨੰਬਰਸ ਇਸ ਲਈ ਘਟੇ ਆ ਕਿ ਉਹ ਜਿਹੜੇ ਸਟੂਡੈਂਟਸ ਹੁਣ ਪ੍ਰਾਈਵੇਟ ਕਾਲਜਸ 'ਚ ਜਾ ਰਹੇ ਸੀ, ਮੈਂ ਕਹਾਂਗਾ ਕਿ ਉਹ ਦੇਖੋ 2 ਲੱਖ ਬੱਚਾ ਤਾਂ ਇਦਾਂ ਦਾ ਹੈ ਉਹਦੇ ਚੋਂ ਜਿਹੜਾ ਪ੍ਰਾਈਵੇਟ ਕਾਲਜਸ 'ਚ ਜਾ ਰਿਹਾ ਸੀ। ਸੋ ਉਹ ਨੰਬਰ ਤਾਂ ਇਸ ਲਈ ਘਟੇ ਕਿਉਂਕਿ ਪ੍ਰਾਈਵੇਟ ਕਾਲਜਸ 'ਚ ਹੁਣ ਬੱਚਿਆਂ ਨੂੰ ਵੀਜ਼ਾ ਨਹੀਂ ਮਿਲਣਾ। ਸੋ ਸਾਰੀ ਚੀਜ਼ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਸਾਰੇ ਡਿਸੀਜਨਸ ਲਿੱਤੇ ਜਾ ਰਹੇ ਨੇ ਤੇ ਕਾਫੀ ਜ਼ਿਆਦਾ ਸੁਧਾਰ ਲਿਆਉਣ ਦੀ ਕੋਸ਼ਿਸ਼ ਹੈਗੀ ਆ।
ਜਿਹੜਾ ਇਹ ਰਿਫਿਊਜ਼ਲਾਂ ਦਾ ਦੌਰ ਸੀ, ਇਹਦੇ ਉੱਪਰ ਵੀ ਠੱਲ ਪੈ ਸਕਦੀ ਹੈ?
ਬਿਲਕੁਲ, ਦੇਖੋ ਮੈਂ ਸਾਰੇ ਸਟੂਡੈਂਟਸ ਨੂੰ ਕਿਹਾ ਸੀ ਕਿ ਪਹਿਲੀ ਗੱਲ ਤਾਂ 9 ਮਾਰਚ ਤੱਕ ਆਪਣੀਆਂ ਫਾਈਲਾਂ ਰੋਕ ਲਓ, ਕਿਉਂਕਿ 9 ਮਾਰਚ ਨੂੰ ਪ੍ਰਾਈਮ ਮਿਨਿਸਟਰ ਚੇਂਜ ਹੋਣ ਵਾਲਾ ਹੈ। ਅਸੀਂ ਇਹ ਚੀਜ਼ ਓਪਨਲੀ ਨਹੀਂ ਕਹੀ ਕਿਸੇ ਨੂੰ, ਆਪਾਂ ਨਾ ਹੀ ਸਰ ਤੁਹਾਡੇ ਨਾਲ ਸ਼ੋਅ ਕੀਤਾ ਕਿ ਇਹ ਕਹਿ ਦਈਏ ਕਿ ਪ੍ਰਾਈਮ ਮਿਨਿਸਟਰ ਚੇਂਜ ਹੋਣ ਵਾਲਾ ਹੈ ਤਾਂ ਤੁਸੀਂ 9 ਮਾਰਚ ਤੱਕ ਆਪਣੀਆਂ ਫਾਈਲਾਂ ਰੋਕ ਲਓ। ਬਟ ਅਸੀਂ ਇੰਟਰਨਲੀ ਸਾਰਿਆਂ ਨੂੰ ਐਡਵਾਈਸ ਦੇ ਰਹੇ ਸੀ ਕਿ 9 ਮਾਰਚ ਤੱਕ ਆਪਣੀਆਂ ਫਾਈਲਾਂ ਲੌਜ ਨਾ ਕਰੋ, because there will be major political shift in Canada's politics right now. New prime minister, new immigration minister, ਸਾਰਾ ਕੁਝ ਚੇਂਜ ਹੋ ਗਿਆ, ਬਹੁਤ ਸਾਰੀ ਕੈਬਨਿਟ ਹੀ ਚੇਂਜ ਹੋ ਗਈ ਹੈ। ਸੋ ਜਿਹੜਾ ਉਹ ਕਿਉਂਕਿ ਉਹਨਾਂ ਦਾ ਕੋਸ਼ਿਸ਼ ਹੋਏਗੀ ਕਿ ਆਪਾਂ ਇਲੈਕਸ਼ਨ ਜਿੱਤੀਏ ਔਰ ਇਲੈਕਸ਼ਨ ਜਿੱਤਣ ਵਿੱਚ ਇੱਕ ਕੰਟਰੀ ਦਾ ਜਿਹੜਾ ਡੈਫਿਸਿਟ ਪੋਰਟਫੋਲੀਓ ਹੁੰਦਾ, ਰਾਈਟ now ਦੇਖੋ ਕਿ ਕੈਨੇਡਾ ਅਮਰੀਕਾ ਦਾ ਤਾਂ ਇਹ ਹਾਲ ਹੋ ਗਿਆ ਕਿ ਇੰਡੀਆ ਪਾਕਿਸਤਾਨ ਵਰਗਾ ਜਿਵੇਂ ਹੁੰਦਾ। ਸੋ ਕੈਨੇਡਾ ਪ੍ਰਮੋਟ ਕਰ ਰਿਹਾ ਕਿ ਅਮਰੀਕਨ ਕੋਈ ਚੀਜ਼ ਯੂਜ਼ ਨਾ ਕੀਤੀ ਜਾਵੇ, ਅਮਰੀਕਾ ਨੂੰ ਬਿਲਕੁਲ ਬਾਈਕਾਟ ਕਰ ਦਿੱਤਾ ਜਾਵੇ, ਅਮਰੀਕਨ ਪ੍ਰੋਡਕਟ ਖਰੀਦਿਆ ਨਾ ਜਾਵੇ, because Trump ਨੇ ਹਰ ਚੀਜ਼ ਤੇ ਟੈਰਿਫ ਲਾਤਾ। ਸੋ ਇਹ ਕੈਨੇਡਾ 'ਚ ਇੰਟਰਨਲੀ ਬਹੁਤ ਜ਼ਿਆਦਾ ਪੁਸ਼ ਹੋ ਰਿਹਾ ਕਿ ਅਮਰੀਕਾ ਦੇ ਅਗੇਂਸਟ ਕਾਫੀ ਇੱਕ ਝੰਡੇ ਖੋਲ ਦਿੱਤੇ ਗਏ ਆ। ਸੋ ਜਿਹੜਾ ਕੰਟਰੀ ਅੱਜ ਦੀ ਡੇਟ 'ਚ ਇੱਕ ਦੂਜੇ ਦੀ ਬਾਂਹ ਫੜ ਕੇ ਚੱਲਦੇ ਆਏ, ਉਹ ਇੱਕਦਮ ਹੀ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ। ਔਰ ਜੇ ਕੈਨੇਡਾ ਸਰਵਾਈਵ ਕਰਨਾ ਚਾਹੁੰਦਾ ਤਾਂ ਮੈਨੂੰ ਲੱਗਦਾ ਉਹ ਪੋਪੂਲੇਸ਼ਨ ਵਧਾਉਣਗੇ ਤਾਂ ਹੀ ਸਰਵਾਈਵ ਕਰਨਗੇ, because Canada ਬਹੁਤ ਹੀ ਘੱਟ ਡਿਵੈਲਪਡ ਹੈਗਾ ਔਰ ਕੈਨੇਡਾ ਨੂੰ ਡਿਵੈਲਪਮੈਂਟ ਬਹੁਤ ਜ਼ਿਆਦਾ ਕਰਨੀ ਹੈ, ਨਵੇਂ ਘਰ ਬਣਾਉਣੇ ਆ, ਨਵੇਂ ਹੋਰ ਟੂਰਿਜ਼ਮ ਵਧਾਉਣਾ, because Canada is known for tourism, Canada is known for nature. So ਇਹ ਸਾਰੀਆਂ ਚੀਜ਼ਾਂ ਜੇ ਲੋਕੀ ਆਣਗੇ ਤਾਂ ਹੀ ਵਧੇਗਾ, ਜੇ ਲੋਕੀ ਆਣਗੇ ਨਹੀਂ ਤਾਂ ਨਹੀਂ ਵਧੇਗਾ। ਸੋ ਇਹ ਬਟ ਦੇਖੋ ਉਹਨਾਂ ਨੇ ਅਨਾਉਂਸ ਇਹੀ ਕੀਤਾ ਕਿ ਜਿਹੜੇ ਲੋਕੀ ਆਣ ਇੱਥੇ ਉਹ ਇਹ ਪੜ੍ਹਾਈ ਕਰਨ, ਇਸ ਤਰ੍ਹਾਂ ਦੀ ਪੜ੍ਹਾਈ ਕਰਨ, ਇਦਾਂ ਦੇ ਰੂਲਸ ਫੋਲੋ ਕਰਨ। ਤੁਸੀਂ ਜੇ ਮੇਰੇ ਨਾਲ ਸਰ 5 ਸਾਲ ਤੋਂ ਟੀਵੀ ਸ਼ੋਅ ਲਾ ਰਹੇ ਹੋ ਤਾਂ ਆਪਾਂ ਪਹਿਲੇ ਦਿਨ ਤੋਂ ਇਹੀ ਕਹਿੰਦੇ ਆ ਰਹੇ ਹਾਂ ਬੱਚਿਆਂ ਨੂੰ ਕਿ ਪੜ੍ਹਾਈ ਉਹ ਕਰੋ ਜਿਹੜੀ ਉੱਥੇ ਵੈਲਿਊ ਹੋਵੇ, ਚੰਗੀ ਜੌਬ ਕਰੋ, ਚੰਗੀ ਪੜ੍ਹਾਈ ਕਰੋ, ਔਰ ਜੇ ਸਾਰਾ ਕੁਝ ਠੀਕ ਕਰੋਗੇ ਤਾਂ ਕੋਈ ਪ੍ਰੋਬਲਮ ਨਹੀਂ ਆਏਗੀ। ਪਰ ਜੇ ਆਪਾਂ ਸ਼ਾਰਟਕਟ ਲੱਭਣ ਦੀ ਕੋਸ਼ਿਸ਼ ਕਰਾਂਗੇ ਤਾਂ ਡੈਫੀਨੇਟਲੀ ਸਾਨੂੰ ਦਿੱਕਤ ਆਏਗੀ ਹੀ ਆਏਗੀ। ਸੋ ਹੋ ਸਕਦਾ ਕਿ ਦੇਖੋ, ਜੋ ਨਿਊਜ਼ ਹੈਗੀ ਕਿ ਹੋ ਸਕਦਾ ਕਿ PGWP ਚ ਵੀ ਕਾਫੀ ਚੇਂਜਸ ਆਣ ਔਰ ਆਉਣ ਵਾਲੇ ਸਮੇਂ 'ਚ ਇਹ ਬੈਟਰ ਹੀ ਹੋਏਗਾ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ।
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਗੱਲ ਜਸਮੀਤ ਭਾਟੀਆ ਜੀ ਨੇ ਸਾਡੇ ਨਾਲ ਸ਼ੇਅਰ ਕੀਤੀ ਹੈ। ਸੋ ਸਟੂਡੈਂਟਸ ਦੇ ਲਈ ਇਹ ਚੰਗੇ ਸੁਨੇਹੇ ਹੋ ਸਕਦੇ ਨੇ, ਉੱਥੋਂ ਦੇ ਪ੍ਰਧਾਨ ਮੰਤਰੀ ਦਾ ਚੇਂਜ ਹੋਣਾ ਔਰ ਨਵੇਂ immigration ਮਿਨਿਸਟਰ ਦਾ ਆਉਣਾ। ਸੋ ਸਟੂਡੈਂਟਸ ਆਪਣੀਆਂ ਫਾਈਲਸ ਜਿਨ੍ਹਾਂ ਨੇ ਲੌਜ ਕਰਨੀਆਂ ਨੇ ਸੈਪਟੰਬਰ ਇਨਟੇਕ ਲਈ ਜਾਂ ਜਨਵਰੀ 26 ਲਈ, ਉਹ 90413 90412 ਤੇ ਜਸਮੀਤ ਜੀ ਨੂੰ ਮਿਲਦੇ ਰਹਿਣ ਔਰ ਰਿਫਿਊਜ਼ਲ ਤੋਂ ਬਚਣ ਲਈ ਜਿਹੜੇ ਜਿਹੜੇ ਟਿਪਸ ਜਸਮੀਤ ਜੀ ਅਕਸਰ ਦਿੰਦੇ ਨੇ, ਤੁਸੀਂ ਉਹਨਾਂ ਨੂੰ ਫੋਲੋ ਕਰੋ। Thank you so much, sir.
Okay, thank you so much.